ਲੱਗ ਰਿਹਾ ਸਰ ਤੁਹਾਨੂੰ?
ਮੈਨੂੰ ਬਹੁਤ ਵਧੀਆ ਲੱਗ ਰਿਹਾ। ਮੈਨੂੰ ਸਾਰੇ ਆੜ੍ਹਤੀਏ ਭਰਾਵਾਂ ਨੇ ਰਲ ਕੇ ਪ੍ਰਧਾਨ ਬਣਾਇਆ ਹਡਾਣਾ ਸਾਹਿਬ ਦੀ ਹਜ਼ੂਰੀ 'ਚ। ਮੈਂ ਹਡਾਣਾ ਸਾਹਿਬ ਜੀ ਦਾ, ਸਾਰੀ ਮੰਡੀ ਦੇ ਆੜ੍ਹਤੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੀ ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ, ਮੈਂ ਬੜੀ ਤਨਦੇਹੀ ਨਾਲ ਨਿਭਾਵਾਂਗਾ।
ਜੇ ਆਪਾਂ ਗੱਲ ਕਰੀਏ, ਸੀਜ਼ਨ ਚੱਲ ਰਿਹਾ ਹੈਗਾ ਤੇ ਜਿਹੜਾ ਮੰਡੀਆਂ ਦੇ ਵਿੱਚ ਕਿਸਾਨ ਆ ਰਹੇ ਨੇ, ਝੋਨਾ ਲੈ ਕੇ ਆ ਰਹੇ ਨੇ, ਕਿਸ ਤਰ੍ਹਾਂ ਦੇ ਹਾਲਾਤ ਸਰ, ਕੀ ਕਹਿਣਾ?
ਅੱਜ ਤੋਂ 2 ਦਿਨ ਪਹਿਲਾਂ ਤਾਂ ਹਾਲਾਤ ਵਧੀਆ ਸੀ, ਹੁਣ ਮੌਸਮ ਖਰਾਬ ਹੋਣ ਕਰਕੇ ਥੋੜ੍ਹਾ ਜਿਹਾ ਜ਼ਿਮੀਂਦਾਰ ਥੋੜ੍ਹਾ ਪਰੇਸ਼ਾਨ ਹੋ ਰਿਹਾ, ਪਰ ਇਹ ਅੱਜ ਕੱਲ੍ਹ 'ਚ ਠੀਕ ਹੋ ਜਾਏਗਾ ਫਿਰ। ਪਹਿਲਾਂ ਮੰਡੀਆਂ ਵਧੀਆ ਚੱਲ ਰਹੀਆਂ ਜੀ ਸਾਰੀਆਂ।
ਪ੍ਰਧਾਨ ਹੋਣ ਦੇ ਨਾਤੇ ਤੁਸੀਂ ਪੰਜਾਬ ਸਰਕਾਰ ਨੂੰ ਕੋਈ ਇਸ ਤਰ੍ਹਾਂ ਦੀ ਅਪੀਲ ਕਰਨੀ ਚਾਹੁੰਦੇ ਹੋ ਤਾਂ ਕਿ ਕਿਸਾਨ ਵੀ ਤੇ ਆੜ੍ਹਤੀ ਵੀ ਪਰੇਸ਼ਾਨ ਨਾ ਹੋਣ?
ਅਸੀਂ ਤਾਂ ਇਹ ਅਪੀਲ ਕਰਦੇ ਹਾਂ ਸਰਕਾਰ ਨੂੰ ਜੀ, ਜਿਹੜਾ ਜ਼ਿਮੀਂਦਾਰ ਦਾ ਨੁਕਸਾਨ ਹੋਇਆ, ਝਾੜ ਘੱਟ ਰਿਹਾ, ਉਹਦਾ ਭਰਪਾਈ ਕੀਤੀ ਜਾਵੇ ਅਤੇ ਆੜ੍ਹਤੀਆਂ ਦੀ ਜਿਹੜੀ ਆੜ੍ਹਤ ਆ ਉਹ ਵਧਾਈ ਜਾਵੇ ਬਸ।
ਸ਼ੈਲਰ ਮਾਲਕਾਂ ਨੂੰ ਤਕਰੀਬਨ ਹਰ ਵਾਰ ਕੋਈ ਨਾ ਕੋਈ ਸਮੱਸਿਆ ਆਉਂਦੀ ਹੈ, ਇਸ ਵਾਰ ਕਿਸ ਤਰ੍ਹਾਂ ਦੇ ਹਾਲਾਤ ਨੇ?
ਦੇਖੋ, ਸ਼ੈਲਰ ਮਾਲਕ ਨੂੰ ਜਦ ਮਾਲ ਗਿੱਲੇ ਜਾਂਦੇ, ਸਮੱਸਿਆ ਤਾਂ ਆਉਂਦੀ ਹੋਈ ਹੈ ਜੀ। ਜ਼ਿਮੀਂਦਾਰ ਵਧੀਆ ਮਾਲ ਲਿਆਵੇ, ਸ਼ੈਲਰ 'ਚ ਵਧੀਆ ਮਾਲ ਜਾਵੇ ਤਾਂ ਉਹਦਾ ਵਧੀਆ ਚੌਲ ਨਿਕਲਦਾ, ਵਧੀਆ ਕੁਆਲਿਟੀ ਬਣਦੀ ਹੈ। ਜੇ ਮਾੜੇ ਮਾਲ ਜਾਏਗਾ, ਮਾੜੀ ਕੁਆਲਿਟੀ ਨਿਕਲੇਗੀ।
ਜੇ ਆਪਾਂ ਇਸ ਮੰਡੀ ਦੀ ਗੱਲ ਕਰੀਏ ਸਨੌਰੀ ਅੱਡੇ ਦੀ, ਤੇ ਕਿਸ ਤਰ੍ਹਾਂ ਦੇ ਹਾਲਾਤ ਨੇ ਪ੍ਰੋਕਿਉਰਮੈਂਟ ਦੇ, ਕਿਸ ਤਰ੍ਹਾਂ ਦੇ ਪੋਜੀਸ਼ਨ ਹੈਗੀ ਹੈ?
ਬਹੁਤ ਵਧੀਆ ਪ੍ਰੋਬਲਮ ਚੱਲ ਰਹੀ ਹੈ ਜੀ, ਕੋਈ ਦਿੱਕਤ ਹੀ ਨਹੀਂ ਹੈ। ਬੋਲੀ ਟਾਈਮ ਸਿਰ ਲਿਖੀ ਜਾਂਦੇ, ਮਾਲ ਭਰਿਆ ਜਾਂਦਾ, ਲਿਫਟਿੰਗ ਹੋ ਰਹੀ ਹੈ।
ਜਿਹੜੇ ਪੰਜਾਬ ਸਰਕਾਰ ਦੇ ਇੰਤਜ਼ਾਮ ਨੇ, ਉਹ ਕਿਵੇਂ ਦੇਖਦੇ ਹੋ ਉਹਨਾਂ ਨੂੰ ਜੀ? ਬਹੁਤ ਵਧੀਆ।
ਪੰਜਾਬ ਦਾ ਬਹੁਤ ਵਧੀਆ ਇੰਤਜ਼ਾਮ ਹੈ ਜੀ। ਇੰਸਪੈਕਟਰਾਂ ਨੇ ਦੋ ਟਾਈਮ ਬੋਲੀ ਲਾਉਂਦੇ ਹਾਂ ਜੀ। ਮਾਰਕੀਟ ਕਮੇਟੀ ਦੇ ਨੁਮਾਇੰਦੇ ਹਰ ਟਾਈਮ ਰਹਿੰਦੇ ਹੋ, ਆਪਣੀ ਡਿਊਟੀ ਪੂਰੀ ਦਿੰਦੇ ਹਾਂ। ਮਾਲ ਭਰਿਆ ਜਾ ਰਿਹਾ, ਲਿਫਟਿੰਗ ਹੋ ਰਹੀ ਹੈ, ਜ਼ਿਮੀਂਦਾਰ ਨੂੰ ਕੋਈ ਪਰੇਸ਼ਾਨੀ ਨਹੀਂ ਹੈ। 24 ਘੰਟੇ ਬਾਅਦ ਪੇਮੈਂਟ ਪੈ ਰਹੀ ਹੈ।
ਕਿੰਨੇ ਕੁ ਦਿਨਾਂ ਦੀ ਪੇਮੈਂਟ ਹੋ ਚੁੱਕੀ ਹੈ, ਕਿੰਨੇ ਕੁ ਪੈਂਡਿੰਗ ਹੈ ਜੀ?
ਤਕਰੀਬਨ 5 ਤਰੀਕ ਤੱਕ ਪੇਮੈਂਟ ਪੈ ਚੁੱਕੀ ਜ਼ਿਮੀਂਦਾਰਾਂ ਦੇ ਖਾਤਿਆਂ 'ਚ।
ਜੇ ਸਰ ਗੱਲ ਕਰੀਏ ਲਿਫਟਿੰਗ ਦੀ, ਲਿਫਟਿੰਗ ਦੇ ਕਿਸ ਤਰ੍ਹਾਂ ਦੇ ਹਾਲਾਤ?
ਲਿਫਟਿੰਗ ਤਕਰੀਬਨ ਜੀ 60% ਤਾਂ ਹੋ ਚੁੱਕੀ, ਬਾਕੀ ਬਰਸਾਤ ਕਰਕੇ ਰੁਕ ਗਈ 2 ਦਿਨ ਤੋਂ, ਨਹੀਂ ਉਹ ਵੀ ਹੋ ਜਾਂਦੀ।